ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਲਕ ਹੈ। ਧੱਕੇ ਦਾ ਕਬਜ਼ਾ ਸੁਖਦੇਵ ਸਿੰਘ ਢੀਂਡਸੇ ਦਾ। ਉਹ ਕਿਉਂਕਿ ਢੀਂਡਸਾ ਸਾਹਿਬ ਵੀ RSS ਦੇ ਦੱਲੇ ਨੇ ਤੇ ਇਹ ਗਿਆਨੀ ਹਰਪ੍ਰੀਤ ਸਿੰਘ ਜੀ ਵੀ RSS ਦਾ ਦੱਲਾ ਹੀ ਨਿਕਲਿਆ।
ਫਿਰ ਸੁਖਦੇਵ ਸਿੰਘ ਢੀਂਡਸਾ ਦੇ ਵਿੱਚ ਦਖਲਅੰਦਾਜ਼ੀ ਕਿਉਂ ਹੈ?
ਸੁਖਦੇਵ ਸਿੰਘ ਢੀਂਡਸਾ ਇੱਕ ਜਾਲੀ ਟਰਸਟ ਬਣਾ ਕੇ ਉੱਥੇ ਕਬਜ਼ਾ ਕਰੀ ਬੈਠਾ। ਮੈਂ ਇਹੀ ਕਿਹਾ ਸੀ ਵੀ ਇਹ ਕੱਚਾ ਚਿੱਠਾ ਛਾਪੋ ਵੀ ਮਾਲਕ ਕੌਣ ਹੈ। ਜੇ ਤੁਹਾਡੀ ਜ਼ਮੀਨ ਹੈ, ਤੁਹਾਡੀ ਜ਼ਮੀਨ ਦੇ ਉੱਤੇ ਮੈਂ ਕੋਈ ਮੰਦਰ ਉਸਾਰੀ ਜਾਵਾਂ ਜਾ ਕੇ। ਕੂੜ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇਸ ਮਸਲੇ ਤੇ ਰਿੰਨਿਆ ਤਾਂ ਸ਼ਾਇਦ ਕਿਸੇ ਨੇ ਰਿੰਨਿਆ ਹੋਵੇ।
ਫੱਗੂਵਾਲਾ ਸਾਹਿਬ, ਜਿੰਨੀ ਵੀ ਤੁਸੀਂ ਕਾਰਵਾਈ ਕੀਤੀ ਹੈ, ਤੁਹਾਡਾ ਅਗਲਾ ਸਟੈਂਡ ਕੀ ਹੋਵੇਗਾ ਜੇ ਤੁਹਾਨੂੰ ਇਨਸਾਫ ਨਹੀਂ ਮਿਲਦਾ ਤਾਂ?
ਮੈਂ ਤਾਂ ਬੈਠਾ ਜੀ, ਮੈਂ ਤਾਂ ਪਾਣੀ ਵੀ ਛੱਡ ਦਿਆਂਗਾ।
ਹੁਣ ਬਾਹਰ ਹੀ ਬੈਠੋਗੇ ਭਵਾਨੀਗੜ੍ਹ ਦੇ ਗੁਰਦੁਆਰਾ ਸਾਹਿਬ ਦੇ?
ਮੈਂ ਸਰੀਰ ਲਾ ਦਿਆਂਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰੀ ਗੱਲ purshotam singh fagguwala ਨਾਲ ਹੋ ਰਹੀ ਹੈ ਜੀ?
ਜੀ ਸਰ।
ਹਾਂਜੀ ਵਾਹਿਗੁਰੂ ਜੀ, ਮੈਂ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੋਂ ਪੱਤਰਕਾਰ ਨਿਸ਼ਾਨ ਸਿੰਘ ਬੇਨਤੀ ਕਰਦਾ ਜੀ।
ਹਾਂਜੀ ਹਾਂਜੀ, ਧੰਨਵਾਦ ਜੀ ਬਹੁਤ।
ਫੱਗੂਵਾਲਾ ਸਾਹਿਬ, ਜਿਸ ਤਰ੍ਹਾਂ ਤੁਸੀਂ ਮਰਨ ਵਰਤ ਤੇ ਬੈਠੇ ਸੀਗੇ ਪਿਛਲੇ 2 ਦਿਨਾਂ ਤੋਂ,
ਹਾਂਜੀ,
ਜਿਸ ਤਰ੍ਹਾਂ ਭਵਾਨੀਗੜ੍ਹ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਤੁਸੀਂ ਬੈਠੇ ਸੀਗੇ।
ਹਾਂ, ਦਰਸ਼ਨੀ ਡਿਊਟੀ ਦੇ ਅੰਦਰ ਸੀ।
ਹਾਂਜੀ, ਦਰਸ਼ਨੀ ਡਿਊਟੀ ਦੇ ਅੰਦਰ ਹੈ। ਇਹ ਜਿਹੜਾ ਮਸਲਾ ਹੈਗਾ ਫੱਗੂਵਾਲ ਸਾਹਿਬ, ਜਿਸ ਤਰ੍ਹਾਂ ਦਰਬਾਰ ਸਾਹਿਬ ਦਾ ਜਿਹੜੀ ਨਕਲ ਇੱਥੇ ਮਸਤੂਆਣਾ ਦੇ ਵਿੱਚ ਕੀਤੀ ਜਾ ਰਹੀ ਹੈ, ਅਸਲੀ ਹੈ ਮਸਲਾ ਕੀ ਹੈਗਾ, ਕਦੋਂ ਤੋਂ ਸ਼ੁਰੂ ਹੋਇਆ ਸੀਗਾ ਇਹ?
ਜੀ ਇਹ ਵੀ ਬਹੁਤ ਪੁਰਾਣਾ ਬਣ ਰਿਹਾ। ਮੈਂ 2009 ਦੇ ਵਿੱਚ ਇਸ ਮਸਲੇ ਦੇ ਵਿੱਚ ਐਂਟਰ ਹੋਇਆ ਸੀ, ਅੱਜ ਤੋਂ 16 ਸਾਲ ਪਹਿਲਾਂ।
ਜੀ। ਹਾਂਜੀ।
ਮੈਂ ਸ੍ਰੀ ਅਕਾਲ ਤਖਤ ਸਾਹਿਬ ਤੇ ਗਿਆਨੀ ਗੁਰਬਚਨ ਸਿੰਘ ਦੇ ਅਕਾਲ ਕਾਲ ਦੌਰਾਨ ਪੇਸ਼ ਹੋਇਆ ਸੀ। ਸ਼ਿਕਾਇਤ ਕੀਤੀ ਸੀ ਵੀ ਇੱਥੇ ਦਰਬਾਰ ਸਾਹਿਬ ਦੀ ਨਕਲ ਬਣ ਰਹੀ ਹੈ।
ਅੱਛਾ ਜੀ।
ਤੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਹਦਾਇਤ ਕੀਤੀ ਵੀ ਇਹਦੀ ਪੜਤਾਲ ਕੀਤੀ ਜਾਵੇ। ਦਰਜਾ ਬਦਰਜਾ ਕਈ ਕਮੇਟੀਆਂ ਬਣੀਆਂ, ਉਹਨਾਂ ਕਮੇਟੀਆਂ ਨੇ ਬਾਰ-ਬਾਰ ਇਹ ਰਿਪੋਰਟ ਦਿੱਤੀ ਸ੍ਰੀ ਅਕਾਲ ਤਖਤ ਸਾਹਿਬ ਨੂੰ, ਗਿਆਨੀ ਗੁਰਬਚਨ ਸਿੰਘ ਨੂੰ, ਵੀ ਹਾਂ ਦਰਬਾਰ ਸਾਹਿਬ ਦੀ ਹੂਬਹੂ ਨਕਲ ਹੈ
ਜੀ।
ਉਸ ਤੋਂ ਉਪਰੰਤ 20/6/2009 ਨੂੰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਇੱਕ ਜੂਨ 2009 ਚ
ਹਾਂਜੀ। ਹਾਂਜੀ।
ਵੀ ਇਹਦੇ ਵਿੱਚ ਤਬਦੀਲੀਆਂ ਕਰ ਦਿੱਤੀਆਂ ਜਾਣ,
ਹਾਂਜੀ।
ਗੁਰਦੁਆਰਾ ਢਾਹਿਆ ਨਾ ਜਾਵੇ ਤੇ ਇਹਦਾ ਸਰੋਵਰ ਹੈ ਜਿਹੜਾ ਸਰੋਵਰ ਪੂਰ ਦਿੱਤਾ ਜਾਵੇ। ਇਹ ਜਿਹੜਾ ਪੁਲ ਦਾ ਦਰਬਾਰ ਸਾਹਿਬ ਦੇ ਵਿੱਚ ਜਿਵੇਂ ਪਾਣੀ ਦੇ ਵਿੱਚ ਦੀ ਸਰੋਵਰ ਦੇ ਪੁਲ ਜਾਂਦਾ ਹੈ, ਉਹ ਪੁਲ ਤੋੜ ਦਿੱਤਾ ਜਾਵੇ। ਪਿੱਛੇ ਹਰ ਕੀ ਪੌੜੀ ਵੀ ਉਸੇ ਤਰ੍ਹਾਂ ਇੱਥੇ ਚੂਲਾ ਲੈਣ ਦੇ ਲਈ ਜਿਵੇਂ ਦਰਬਾਰ ਸਾਹਿਬ 'ਚ ਹੈ, ਵੀ ਉਹਨੂੰ ਬੰਦ ਕਰ ਦਿੱਤਾ ਜਾਵੇ।
ਹਾਂਜੀ। ਹੂੰ।
ਤੇ ਇਹਦਾ ਜਿਹੜੀਆਂ ਗੁੰਮਟੀਆਂ ਨੇ ਉੱਪਰੋਂ ਜਿਹੜਾ ਭੁਲੇਖਾ ਪਾਉਂਦੇ ਨੇ ਦਰਬਾਰ ਸਾਹਿਬ ਦਾ, ਉਹ ਉਹਨਾਂ ਨੂੰ ਉਤਾਰ ਦਿੱਤਾ ਜਾਵੇ, ਤੋੜ ਦਿੱਤਾ ਜਾਵੇ ਨਹੀਂ ਕਿਹਾ ਗਿਆ ਹੈ।
ਹਾਂਜੀ ਹਾਂਜੀ।
ਬਹੁਤ ਸੁਚੇਤ ਉਸ ਨਾਲ ਗਿਆਨੀ ਗੁਰਬਚਨ ਸਿੰਘ ਜੀ ਨੇ ਹੁਕਮਨਾਮਾ ਕੀਤਾ ਸੀ 2009 ਦੇ ਵਿੱਚ। ਉਦੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜੀ ਆ ਗਏ।
ਜੀ।
ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਆ ਗਏ ਨਾ, ਉਹਨਾਂ ਨੇ ਇਸ ਮਸਲੇ ਦੇ ਉੱਤੇ ਬਕਾਇਦਾ ਤੌਰ ਦੇ ਉੱਤੇ ਮੈਂ ਉਹਨਾਂ ਨੂੰ ਫਿਰ ਸ਼ਿਕਾਇਤ ਕੀਤੀ
ਹਾਂਜੀ।
ਵੀ ਜਿਹੜਾ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਉਹਨੂੰ ਲਾਗੂ ਕਿਉਂ ਨਹੀਂ ਕੀਤਾ ਜਾਂਦਾ।
ਹੂੰ।
ਤੇ ਗਿਆਨੀ ਜੀ ਨੇ ਉਹ ਸ਼ਿਕਾਇਤ ਸਾਤੋਂ ਲਈ। ਉਦੋਂ ਬਾਅਦ 'ਚ ਮੈਂ ਮੰਗ ਪੱਤਰ ਵੀ ਦਿੱਤੇ। ਗੋਬਿੰਦ ਸਿੰਘ ਲੌਂਗੋਵਾਲ ਦੀ ਚੋਣ ਹੋਈ, ਮੈਂ ਪ੍ਰਦਰਸ਼ਨ ਕੀਤਾ ਚੋਣ ਵਾਲੇ ਦਿਨ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੱਗੇ।
ਹਾਂਜੀ।
ਗਿਆਨੀ ਹਰਪ੍ਰੀਤ ਸਿੰਘ ਜੀ ਉਸ ਚੋਣ ਵਾਲੀ ਮੀਟਿੰਗ ਦੇ ਵਿੱਚੋਂ ਆ ਰਹੇ ਸੀ, ਉਹਨੂੰ ਸਾਡੇ ਕੋਲ ਆਏ ਤੇ ਉਹਨਾਂ ਨੇ ਵੀ ਬਕਾਇਦਾ ਇਹਨੂੰ ਸੁਣਿਆ ਮੇਰੀ ਗੱਲ ਨੂੰ ਵੀ ਬਹੁਤ ਮਾੜੀ ਗੱਲ ਹੈ, ਮੈਨੂੰ ਨੰਬਰ ਦਿਓ ਹੁਕਮ।
ਇਹ ਗਿਆਨੀ ਹਰਪ੍ਰੀਤ ਸਿੰਘ ਇਹਨਾਂ ਨੇ ਤੁਹਾਡੀ ਗੱਲ ਨੂੰ ਸੁਣਿਆ
ਹਾਂ, ਉਹਨਾਂ ਨੇ ਉਸ ਟਾਈਮ ਬੜੀ ਉਸ ਨਾਲ ਸੁਣਿਆ।
ਜੀ।
ਲੇਕਿਨ ਅਫਸੋਸ, ਮੈਂ ਦਮਦਮਾ ਸਾਹਿਬ ਜਾ ਕੇ ਵੀ ਫਿਰ ਇਸ ਗੱਲ ਦੀ ਸਾਰੀ ਦੀ ਦੁਬਾਰਾ ਫਿਰ ਉਹਨਾਂ ਨੂੰ ਮੰਗ ਪੱਤਰ ਦਿੱਤਾ ਵੀ ਮੇਰੀ ਜਿਹੜੀ ਸ਼ਿਕਾਇਤ ਤੀ ਉਹ ਤੇ ਅਮਲ ਕਿਉਂ ਨਹੀਂ ਕੀਤਾ।
ਨਹੀਂ, ਜਦੋਂ ਇਹਨਾਂ ਨੂੰ ਇੱਥੋਂ ਜਥੇਦਾਰੀ ਤੋਂ ਉਤਾਰ ਦਿੱਤਾ ਗਿਆ ਸੀ, ਫਿਰ ਤੁਸੀਂ ਦਮਦਮਾ ਸਾਹਿਬ ਮਿਲੇ?
ਨਹੀਂ ਜੀ ਨਹੀਂ, ਉਦੋਂ ਹੈਗੇ ਸੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ, ਉਦੋਂ ਚੱਲ ਰਹੇ ਸੀ।
ਅੱਛਾ, ਉਦੋਂ ਚੱਲ ਰਹੇ ਸੀਗੇ।
ਦਮਦਮਾ ਸਾਹਿਬ ਇਹਨਾਂ ਕੋਲ ਸੀ ਨਾ ਇੰਚਾਰਜ,
ਹਾਂ ਹਾਂ, ਦੋਨੋਂ ਪਾਸੇ ਸੀਗਾ।
ਦੋਨੋਂ ਪਾਸੇ ਸੀਗੇ।
ਠੀਕ ਹੈ।
ਤੇ ਉਹਨਾਂ ਨੇ ਜੀ ਮੇਰੀ ਗੱਲ ਨੂੰ ਉੱਥੇ ਵੀ ਬੜਾ ਸੀਰੀਅਸਲੀ ਸੁਣਿਆ, ਲੇਕਿਨ ਬਰਨਾਲਾ ਉੱਥੇ ਦਾ ਉੱਥੇ। ਉਹਨਾਂ ਨੇ ਕੋਈ ਮਤਲਬ, ਲੇਕਿਨ ਐਕਚੁਅਲੀ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਇਹ ਸਾਰੇ ਮਿਲੇ ਜੁਲੇ ਨੇ।
ਨਹੀਂ ਫੱਗੂਵਾਲਾ ਸਾਹਿਬ, ਜਿਸ ਤਰ੍ਹਾਂ ਜਿਹੜੇ ਪਹਿਲੇ ਜਥੇਦਾਰ ਸਾਹਿਬ ਸੀ, ਉਹਨਾਂ ਨੇ ਜਦੋਂ ਹੁਕਮਨਾਮਾ ਜਾਰੀ ਕਰਤਾ, ਫਿਰ ਕਾਰਵਾਈ ਕਿਉਂ ਨਹੀਂ ਕੀਤੀ?
ਦੇਖੋ ਜੀ, ਇਹ ਤਾਂ ਇਹ ਜਵਾਬ ਦੇ ਸਕਦੇ ਨੇ, ਹੁਕਮਨਾਮੇ ਦੀ ਲਾਸਟ ਲਾਈਨ ਆ ਉਹਦੇ ਵਿੱਚ ਵੀ ਇਹ ਸਾਰੇ ਉੱਪਰਲੇ ਕਾਰਜ ਨੂੰ ਕਰਨ ਕਰਾਉਣ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲਾਈ ਜਾਂਦੀ ਹੈ।
ਨਹੀਂ
ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਾਗਜ਼ਾਂ 'ਚ ਤਾਂ ਮੁਲਾਜ਼ਮ ਲਾਈ ਰੱਖੇ ਨੇ ਉਹਦੀ ਅਮੈਂਡਮੈਂਟ ਕਰਨ ਦੇ ਲਈ, ਉਹਦੀ ਤਬਦੀਲੀ ਕਰਨ ਦੇ ਲਈ,
ਜੀ,
ਲੇਕਿਨ ਕੰਮ ਕੋਈ ਨਹੀਂ ਹੋਇਆ।
ਗਰਾਊਂਡ ਲੈਵਲ ਤੇ ਕੋਈ ਕਾਰਵਾਈ ਨਹੀਂ ਹੋਈ।
ਨਹੀਂ, ਕੋਈ ਕਾਰਵਾਈ ਨਹੀਂ ਕੀਤੀ।
ਫੱਗੂਵਾਲਾ ਸਾਹਿਬ, ਬੇਨਤੀ ਇਸ ਤਰ੍ਹਾਂ ਹੈਗੀ ਵੀ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਕਾਰਵਾਈ ਕਰਨੀ ਚਾਹੀਦੀ ਸੀ ਇਸ ਤੇ ਪੂਰੀ ਗਹਿਰਾਈ ਦੇ ਨਾਲ।
ਹਾਂਜੀ, ਦੁਬਾਰਾ ਬੇਨਤੀ ਕਰੋ ਜੀ।
ਮੈਂ ਕਿਹਾ ਜਿਵੇਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਕਦਮ ਚੁੱਕਣਾ ਚਾਹੀਦਾ ਸੀ ਇਸ ਵਾਸਤੇ। ਜੇ
ਨਹੀਂ, ਗਿਆਨੀ ਹਰਪ੍ਰੀਤ ਸਿੰਘ ਜੀ ਤਾਂ ਇਸ ਗੱਲ ਤੇ ਪਹੁੰਚ ਗਈ ਨਾ ਜੀ ਗੱਲ ਵੀ ਉਹ ਤਾਂ ਮੈਂ ਲਫ਼ਜ਼ ਚੰਗਾ ਨਹੀਂ ਲੱਗਦਾ ਸ਼੍ਰੋਮਣੀ ਕਮੇਟੀ ਬਾਰੇ ਬੋਲਦਿਆਂ ਨੂੰ, ਸ਼੍ਰੋਮਣੀ ਕਮੇਟੀ ਦੇ ਆਪਣੇ ਸਿੰਘ ਸਾਹਿਬ ਬਾਰੇ ਇਹ ਲਫ਼ਜ਼ ਬੋਲਦਿਆਂ ਨੂੰ ਵੀ ਜਿੰਨਾ ਕੂੜ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇਸ ਮਸਲੇ ਤੇ ਰਿੰਨਿਆ ਤਾਂ ਸ਼ਾਇਦ ਕਿਸੇ ਨੇ ਰਿੰਨਿਆ ਹੋਵੇ।
ਉਹ ਫਿਰ ਤੁਹਾਨੂੰ ਮੈਂ ਗੱਲ ਕਰ ਹੀ ਰਿਹਾ ਨਾ ਵੀ ਜਿਸ ਤਰ੍ਹਾਂ ਇਹਨਾਂ ਨੇ 328 ਸਰੂਪ ਦੇ ਬਾਰੇ ਵੀ ਕੋਈ ਜਵਾਬ ਨਹੀਂ ਦਿੱਤਾ, ਕੋਈ ਉਹਦੇ ਤੇ ਕਾਰਵਾਈ ਨਹੀਂ ਕੀਤੀ, ਬਲਕਿ ਸਿੰਘਾਂ ਨੂੰ ਲਾਠੀ ਚਾਰਜ ਤੇ ਉਹਨਾਂ ਨੂੰ ਡਾਂਗਾਂ ਹੀ ਮਿਲੀਆਂ।
ਜੀ ਜੀ, ਕੋਈ ਸ਼ੱਕ ਨਹੀਂ ਹੈ।
ਜੀ ਹਾਂਜੀ।
ਲੇਕਿਨ ਇਸ ਮਸਲੇ ਤੇ ਤਾਂ ਇੱਕ ਬਹੁਤ ਵੱਡੀ ਘਟਨਾ ਨਾ ਜੀ, ਜੇ ਸਰੂਪ ਮਹਾਰਾਜ ਦਾ ਚੋਲਾ ਪਾ ਲਿਆ ਗੁਰੂ ਕਲਗੀਧਰ ਪਾਤਸ਼ਾਹ ਦਾ ਇੱਕ ਸਾਧ ਨੇ, ਤਾਂ ਉਹਨਾਂ ਦੇ ਕਿੰਨੇ ਹਿਰਦੇ ਬਲੂੰਦਰੇ ਗਏ।
ਹਾਂਜੀ।
ਲੇਕਿਨ ਮਸਤੂਆਣਾ ਸਾਹਿਬ ਦੀ 400 ਏਕੜ ਜ਼ਮੀਨ ਹੈ ਜਿੱਥੇ ਬਣ ਰਿਹਾ ਦਰਬਾਰ ਸਾਹਿਬ, 400 ਏਕੜ, ਤੇ 400 ਏਕੜ ਜ਼ਮੀਨ ਮਾਲਕ ਕੌਣ ਆ ਉਹਦਾ?
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਲਕ ਹੈ, ਕੋਈ ਡੇਰੇਦਾਰ ਮਾਲਕ ਨਹੀਂ ਹੈਗਾ।
ਅੱਛਾ ਜੀ। ਅੱਛਾ, ਸਪੁਰਦ ਵੀ ਇਹਨਾਂ ਦੇ ਹੀ ਹੈ।
ਮਾਲਕ ਹੀ ਇਹਦੀ ਹੈ, ਲੇਕਿਨ ਧੱਕੇ ਦਾ ਕਬਜ਼ਾ ਸੁਖਦੇਵ ਸਿੰਘ ਢੀਂਡਸੇ ਦਾ।
ਅੱਛਾ ਅੱਛਾ।
1 ਅਰਬ ਰੁਪਏ ਦਾ ਮਾਮਲਾ ਬਣਦਾ, ਜਿਵੇਂ ਇਹਨਾਂ ਨੇ 80-85 ਲੱਖ ਰੁਪਇਆ ਹੁਣ ਭਰਾਇਆ ਜਥੇਦਾਰ ਲੀਡਰਾਂ ਤੋਂ।
ਜੀ।
ਜੇ ਸਾਰਾ ਪੈਸਾ ਉਹ ਤੋਂ ਲਿਆ ਜਾਵੇ ਨਾ ਢੀਂਡਸੇ ਤੋਂ, 1 ਅਰਬ ਰੁਪਇਆ ਬਣਦਾ ਸ਼੍ਰੋਮਣੀ ਕਮੇਟੀ ਦੀ ਦੇਣਦਾਰੀ ਢੀਂਡਸੇ ਦੀ।
ਜੀ।
ਹਾਂਜੀ।
ਨਹੀਂ।
ਲੇਕਿਨ ਉਹ ਕਿਉਂਕਿ ਢੀਂਡਸਾ ਸਾਹਿਬ ਵੀ RSS ਦੇ ਦੱਲੇ ਨੇ
ਹਾਂਜੀ।
ਤੇ ਇਹ ਗਿਆਨੀ ਹਰਪ੍ਰੀਤ ਸਿੰਘ ਜੀ ਵੀ RSS ਦਾ ਦੱਲਾ ਹੀ ਨਿਕਲਿਆ,
ਜੀ।
ਕਿਉਂਕਿ ਉਹ ਕਹਿੰਦਾ ਵੀ ਮੈਂ ਮੇਰੀ ਬੇਟੀ ਨੂੰ ਲੈ ਕੇ ਗਿਆ ਸੀ ਰਾਘਵ ਚ ਉਹਦੀ ਝੰਡੇ ਦੇ ਉਸਤੇ, ਤੇ ਜੇ ਉਹਦਾ ਹਿਰਦਾ ਜੋ ਉਸਦੀ ਬੇਅਮਰਤੀ ਬੰਦੇ ਦੀ ਅਰਦਾਸ ਕਰਦੇ ਨੇ, ਉਹ ਵੀ ਗੱਲ ਹੋਰ ਹੈ।
ਹੂੰ। ਹੂੰ।
ਤੇ ਇਹ ਜਿੱਥੇ ਮਸਤੂਆਣਾ ਸਾਹਿਬ ਬਣਿਆ, ਇੱਥੇ ਕਿਸੇ ਟਾਈਮ KPS Gill ਵੀ ਸਨਮਾਨਿਤ ਹੋਇਆ।
ਅੱਛਾ ਜੀ।
ਮੈਂ ਵਿਰੋਧ ਕੀਤਾ ਉਸ ਰੰਗੜ ਦਾ।
ਹੂੰ।
ਤੇ ਇਹ ਬੜੀ ਅਫਸੋਸਨਾਕ ਗੱਲ ਹੈ, ਸਿੱਖਾਂ ਨੂੰ ਸਿੱਧਾ ਚੈਲੰਜ ਹੈ ਇਹ।
ਨਹੀਂ, ਇੱਕ ਪਾਸੇ ਤੁਸੀਂ ਫੱਗੂਵਾਲਾ ਸਾਹਿਬ ਇਹ ਗੱਲ ਕਰਦੇ ਵੀ SGPC ਇਸ ਦੀ ਮਸਤੂਆਣਾ ਗੁਰਦੁਆਰਾ ਸਾਹਿਬ ਦੀ ਮਾਲਕ ਹੈ, ਦੂਜੇ ਪਾਸੇ ਤੁਸੀਂ ਕਹਿੰਦੇ ਹੋ ਸੁਖਦੇਵ ਢੀਂਡਸਾ ਇਸ ਨੂੰ ਦੱਬ ਕੇ ਬੈਠਾ ਹੈ।
ਮਾਲਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦਾ ਸਾਰੀਆਂ ਅਦਾਲਤਾਂ 'ਚ, ਕਿਉਂਕਿ ਸੰਤ ਬਾਬਾ ਅਤਰ ਸਿੰਘ ਜੀ ਜਿਉਂਦੇ ਜੀ ਇਹ ਸ਼੍ਰੋਮਣੀ ਕਮੇਟੀ ਦੇ ਸਪੁਰਦ ਕਰ ਗਏ ਸੀ ਜਾਇਦਾਦ।
ਜੀ।
ਔਨ ਰਿਕਾਰਡ ਸ਼੍ਰੋਮਣੀ ਕਮੇਟੀ ਦੇ ਰਿਕਾਰਡ 'ਚ ਹੈ।
ਨਹੀਂ, ਫਿਰ ਸੁਖਦੇਵ ਸਿੰਘ ਢੀਂਡਸਾ ਦੇ ਵਿੱਚ ਦਖਲਅੰਦਾਜ਼ੀ ਕਿਉਂ ਹੈ?
ਸੁਖਦੇਵ ਸਿੰਘ ਢੀਂਡਸਾ ਇੱਕ ਜਾਲੀ ਟਰਸਟ ਬਣਾ ਕੇ ਉੱਥੇ ਕਬਜ਼ਾ ਕਰੀ ਬੈਠਾ।
ਅੱਛਾ ਜੀ।
ਹਾਂਜੀ, ਉੱਥੇ ਵਿੱਦਿਅਕ ਅਦਾਰੇ ਵੀ ਬਹੁਤ ਵੱਡੇ ਵੱਡੇ ਨੇ,
ਹੂੰ।
ਸਾਰਿਆਂ ਤੇ ਕਬਜ਼ਾ। 1 ਕਰੋੜ ਰੁਪਏ ਦੀ ਗੋਲਕ ਹੈ ਮਹੀਨੇ ਦੀ,
ਨਹੀਂ ਫਿਰ ਸਿੱਖ
ਗੋਲਕ ਇੱਕ ਮਹੀਨੇ ਦੀ ਇਕੱਲੀ,
1 ਕਰੋੜ ਰੁਪਏ ਦੀ
ਇੱਕ ਮਹੀਨੇ ਦੀ
ਮੱਥਾ ਟਿਕਾਈ।
12 ਕਰੋੜ ਸਾਲ ਦਾ,
ਅੱਛਾ।
ਰਲ ਮਿਲ ਕੇ ਵੰਡ ਲੈਂਦੇ ਨੇ।
ਸਾਰੀ ਜਿੰਨੀ ਆਮਦਨ ਬਣਦੀ 1 ਕਰੋੜ ਰੁਪਏ ਦੀ ਬਣਦੀ ਆ।
ਨਹੀਂ, ਉਹ ਤਾਂ ਗੋਲਕਾਂ ਦੀ ਆਮਦਨ ਹੈ, 400 ਏਕੜ ਦੀ ਜ਼ਮੀਨ ਦੀ ਆਮਦਨ
ਕੱਲੀ ਗੋਲਕਾਂ ਦੀ 1 ਕਰੋੜ ਰੁਪਏ ਆਮਦਨ ਹੈਗੀ ਹੈ।
1 ਕਰੋੜ ਰੁਪਏ ਆਮਦਨ ਹੈ। ਜਿਹੜੀ ਜਾਇਦਾਦ ਹੈ, ਜਾਇਦਾਦ ਦਾ ਠੇਕਾ ਜੋ ਮਰਜ਼ੀ ਚੁਕੌਤਾ ਕਹਿ ਲਓ ਉਹਨੂੰ, ਉਹ ਤਾਂ ਵੱਖਰਾ ਹੈ।
ਅੱਛਾ, ਉਹ ਅਲੱਗ ਹੈ। ਉਹ ਅਲੱਗ ਹੈ।
ਤੇ ਸੜਕ ਦੇ ਉੱਤੇ ਕੜਾਹ ਪ੍ਰਸ਼ਾਦ ਵਿਕਦਾ, ਕੜਾਹ ਵਿਕਦਾ, ਪ੍ਰਸ਼ਾਦ ਨਹੀਂ।
ਜੀ।
ਉਹ ਉਹਨੂੰ ਕਿਰਪਾਨ ਭੇਟ ਨਹੀਂ ਹੁੰਦੀ, ਨਾ ਮਹਾਰਾਜ ਦੇ ਤਾਬੇ ਜਾਂਦਾ। ਸੜਕ ਦੇ ਉੱਤੇ ਅੱਡਾ ਲਾਇਆ ਹੈ 70,000 ਰੁਪਏ ਦਾ, 50,000 ਤੋਂ ਲੈ ਕੇ 70,000 ਰੋਜ਼
ਅੱਛਾ ਜੀ।
ਰੋਜ਼ਾਨਾ।
ਸੋ ਫੱਗੂਵਾਲਾ ਸਾਹਿਬ, ਜਿਸ ਤਰ੍ਹਾਂ ਤੁਸੀਂ ਇਹ ਧਰਨਾ ਲਾਇਆ ਸੀਗਾ, ਲੇਕਿਨ ਤੁਹਾਨੂੰ ਬਾਹਰ ਚੁੱਕ ਕੇ ਕਿਸੇ ਨੇ ਕੀਤਾ ਤੁਹਾਨੂੰ ਬਾਹਰ?
ਜੀ। ਮੈਨੇਜਰ ਇੱਥੇ ਦਾ ਗੁਰਦੁਆਰਾ ਲੋਕਲ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਨੇਜਰ ਹੈ ਜਗਜੀਤ ਸਿੰਘ।
ਅੱਛਾ ਜੀ, ਕੋਈ ਟਾਸਕ ਫੋਰਸ ਵੀ ਨਾਲ ਆਈ ਸੀ ਕੋਈ?
ਉਹਦੇ ਟਾਸਕ ਫੋਰਸ ਨੇ ਉਹਦੇ ਕੋਲ ਜਿੰਨੇ ਸੇਵਾਦਾਰ ਸੀ ਗੁਰਦੁਆਰੇ ਦੇ 10-12, ਕਿਸੇ ਨੇ ਮੇਰੀਆਂ ਟੰਗਾਂ ਫੜੀਆਂ, ਕਿਸੇ ਨੇ ਮੈਨੂੰ ਬਾਂਹ ਫੜੀਆਂ, ਤੇ ਇਹ ਸਾਰਿਆਂ ਨੇ ਮਤਲਬ ਰਲ ਮਿਲ ਕੇ, ਜਿਵੇਂ ਪੁਲਿਸ ਨੇ ਕਿਸੇ ਨੂੰ ਚੱਕ ਕੇ ਗੱਡੀ 'ਚ ਸੁੱਟ ਕੇ ਲੈ ਕੇ ਜਾਂਦੀ।
ਤੁਹਾਡੀ ਵੀਡੀਓਗ੍ਰਾਫੀ ਕੀਤੀ ਕਿਸੇ ਨੇ ਫਿਰ ਉਹ ਜਦੋਂ ਚੁੱਕ ਕੇ ਤੁਹਾਨੂੰ ਬਾਹਰ ਕੀਤਾ?
ਤੇ ਉਸ ਟਾਈਮ ਤਾਂ ਮੌਕਾ ਹੀ ਇਹਨਾਂ ਨੇ ਮੌਕਾ ਦੇਖਦੇ ਰਹਿੰਦੇ ਹੋਣਗੇ ਇਹ ਵੀ ਹੁਣ ਕੋਈ ਸਾਰੇ ਸੱਜਣ ਮੇਰੇ ਇੱਧਰ ਉੱਧਰ ਹੋਏ ਹੋਏ ਸੀ। ਸਵੇਰੇ ਸਵੇਰ ਦਾ ਟਾਈਮ ਸੀ ਨਾ, ਹੁਣ ਤੋਂ ਘੰਟਾ ਪਹਿਲਾਂ,
ਹੂੰ।
ਤੇ ਇਹਨਾਂ ਨੂੰ ਦੇਖ ਪਤਾ ਸੀ ਵੀ ਇੱਥੋਂ, ਕਿਉਂਕਿ ਰਾਤ ਵੀ ਇਹਨਾਂ ਦਾ ਅਟੈਕ ਸੀਗਾ। ਰਾਤ ਉਸ ਟਾਈਮ ਸਾਡੇ ਕੋਲ ਕੈਮਰੇ ਵਾਲੇ ਸੀਗੇ,
ਹੂੰ।
ਜੀ ਜੀ।
ਮੇਰਾ ਮੋਬਾਈਲ ਸੀਗਾ, ਮੈਂ ਕਿਸੇ ਤੋਂ ਕਿਵੇਂ ਕਰਵਾ ਸਕਦਾ ਸੀ ਮੌਕੇ ਤੇ।
ਫੱਗੂਵਾਲਾ ਸਾਹਿਬ, ਜਿਸ ਤਰ੍ਹਾਂ ਤੁਸੀਂ ਉਹ ਦਰਬਾਰ ਸਾਹਿਬ ਦੀ ਨਕਲ ਦੀ ਗੱਲ ਕਰਦੇ ਹੋ ਵੀ ਮਸਤੂਆਣਾ ਦੇ ਵਿੱਚ ਕਿੰਨੀ ਕੁ ਉਸਾਰੀ ਹੋ ਚੁੱਕੀ ਹੈ ਉਹ ਵਾਲੀ?
100% ਸਿਰਫ ਸੋਨਾ ਲੱਗਣਾ ਬਾਕੀ ਹੈ ਜੀ।
ਅੱਛਾ ਜੀ, ਪੂਰੀ ਉਸਾਰੀ ਹੋ ਚੁੱਕੀ ਹੈ।
ਪੂਰੀ ਆ ਸੰਤ ਬਾਬਾ ਅਤਰ ਸਿੰਘ ਦੀ ਬਰਸੀ ਚੱਲਦੀ ਆ ਉੱਥੇ, ਹੁਣ ਉਹਤੇ ਲੜੀਆਂ ਪਈਆਂ ਹੋਈਆਂ ਨੇ, ਪੂਰੀ ਸਜਾਵਟ ਹੋਈ ਆ ਤੇ ਮਹਾਰਾਜ ਦਾ ਪ੍ਰਕਾਸ਼ ਵੀ ਹੈਗਾ।
ਅੱਛਾ ਜੀ।
ਹਾਂਜੀ।
ਫੱਗੂਵਾਲਾ ਸਾਹਿਬ, ਜਿਸ ਤਰ੍ਹਾਂ ਦਰਬਾਰ ਸਾਹਿਬ ਦੀ ਨੀਂਹ ਪੱਥਰ ਗੁਰੂ ਅਰਜਨ ਦੇਵ ਸਾਹਿਬ ਨੇ ਰੱਖਿਆ ਸੀਗਾ ਤੇ ਦਰਬਾਰ ਸਾਹਿਬ ਤਾਂ ਕੌਮ ਦਾ ਇੱਕ ਹੀ ਹੋਣਾ ਚਾਹੀਦਾ ਹੈ, ਹਰਿਮੰਦਰ ਸਾਹਿਬ ਜਿਹਦੀ ਇੱਕ ਹੀ ਹੋਣਾ ਚਾਹੀਦਾ, ਇਹ ਹੋਰ ਕਿੰਨੇ ਕੁ ਦਰਬਾਰ ਸਾਹਿਬ ਬਣਨਗੇ?
ਜੀ, ਨਹੀਂ, ਸਾਡਾ ਸਿਧਾਂਤ ਹੈ ਜੀ, ਡਿੱਠੇ ਸਭੇ ਥਾਂ ਨਹੀਂ ਤੋਂ ਤੁਸੀਂ ਇਸ ਬੇਸੜੇ ਤੇ ਖੜੇ ਆ।
ਹਾਂਜੀ।
ਸੈਂਟਰ ਆਫ ਸਿੱਖ ਦਾ, ਸਿੱਖਾਂ ਦਾ ਇੱਕ ਸੈਂਟਰ ਹੈ, ਕੇਂਦਰੀ ਧੁਰਾ ਹੈ।
ਜੀ।
ਇਹ ਤਾਂ ਭਾਜਪਾ ਬਣਾ ਰਹੀ ਹੈ, ਮਦਨ ਮੋਹਨ ਮਾਲਵੀਆ ਹੋਰਾਂ ਦੀ ਚਾਲ ਹੈ ਇਹ, ਪੰਡਿਤ ਮਦਨ ਮੋਹਨ ਮਾਲਵੀਆ ਹੋਰਾਂ ਦੀ।
ਨਹੀਂ, ਸੁਣਨ ਵਿੱਚ ਆਇਆ ਵੀ ਜਿਵੇਂ ਮਸਤੂਆਣਾ ਆਉਣਾ ਵਾਲੇ ਮਹਾਂਪੁਰਸ਼ ਕਹਿੰਦੇ ਬਾਬਾ ਜੀ ਸੀਗੇ ਅਤਰ ਸਿੰਘ, ਕਹਿੰਦੇ ਵੀ ਅਸੀਂ ਪੰਜ ਬਣਾਵਾਂਗੇ ਦਰਬਾਰ ਸਾਹਿਬ, ਐਵੇਂ ਇਹ ਗੱਲ ਹੈਗੀ ਐਵੇਂ?
ਜੀ। ਕਿਤੇ ਨਹੀਂ ਹੈ, ਮੈਂ ਸਾਰੀ ਹਿਸਟਰੀ ਪੜ੍ਹੀ ਆ ਉਹਨਾਂ ਦੀ। ਸੰਤ ਬਾਬਾ ਅਤਰ ਸਿੰਘ ਨੇ ਦੁਨੀਆ ਤੋਂ ਜਾਣ ਤੋਂ ਬਾਅਦ ਇਹਨਾਂ ਨੇ ਸ਼ੁਰੂ ਕੀਤਾ।
ਇਹ ਉਹਨਾਂ ਨੇ ਬਚਨ ਨਹੀਂ ਕੀਤੇ ਸੀਗੇ ਮਸਤੂਆਣਾ?
ਨਹੀਂ ਨਹੀਂ ਨਹੀਂ, ਕਿਤੇ ਬਚਨ ਨਹੀਂ ਕੀਤੇ ਜੀ, ਕਿਤੇ ਦਿਖਾ ਦੇਣ, ਮੈਂ ਨੀਚੇ ਥਾਵੇਂ ਬਹਿ ਕੇ ਜੁੱਤੀਆਂ ਮਾਰੋ ਜਿੰਨੀਆਂ ਮਰਜ਼ੀ, 100 ਮੇਰੇ ਸਿਰ 'ਚ।
ਨਹੀਂ, ਭਾਵੇਂ ਜੇ ਉਹਨਾਂ ਨੇ ਵੀ ਇਹ ਗੱਲ ਕਹੀ ਸੀ ਫਿਰ ਵੀ ਹੈ ਤਾਂ ਗਲਤ ਹੀ ਹੈ ਵੀ ਪੰਜ ਬਣਾਵਾਂਗੇ ਹੋਰ, ਦਰਬਾਰ ਸਾਹਿਬ ਦਾ ਕੌਮ ਦਾ ਇੱਕ ਹੀ ਹੁੰਦਾ ਨਾ।
ਦੇਖੋ ਜੀ, ਜਿਹੜੀ ਗੱਲ ਤੁਸੀਂ ਸੁਣਨੀ ਚਾਹੁੰਦੇ ਹੋ ਮੇਰੇ ਮੂੰਹ ਦੇ ਉੱਤੋਂ, ਇਹ ਸਾਰੇ ਅੰਗਰੇਜ਼ ਦੀ ਦੇਣ ਸੀ।
ਹਾਂਜੀ।
ਪੰਜ ਆਤਰ ਸਿੰਘ,
ਹਾਂਜੀ ਹਾਂਜੀ।
ਪੰਜ ਆਤਰ ਸਿੰਘ ਵੀ ਅੰਗਰੇਜ਼ ਦੀ ਦੇਣ ਸੀ। ਇਹ ਚਿੱਟੀ ਸਿਉਂਕ ਹੈ, ਚਿੱਟੀ ਸਿਉਂਕ ਹੈ ਸਾਨੂੰ ਇਹ।
ਫੱਗੂਵਾਲਾ ਸਾਹਿਬ, ਇਹ ਇੱਕ ਨਹੀਂ, ਇਹ ਘੱਟੋ ਘੱਟ ਵੀ 5-7 ਜਿਹੜੇ ਸਿੱਖ ਕੌਮ ਦੇ ਵਿੱਚ ਥਾਪੇ ਗਏ ਸੀ, ਜਿਹੜੇ ਮਹਾਂਪੁਰਸ਼ ਬਣਾ ਕੇ ਇਹਨਾਂ ਨੂੰ ਕਹਿੰਦੇ ਵੀ ਫੌਜ ਦੇ ਵਿੱਚੋਂ ਆਏ ਸੀਗੇ।
ਬਿਲਕੁਲ ਸੱਚੀ ਹੈ ਗੱਲ ਤੁਹਾਡੀ, ਇਹ ਸਹੀ ਹੈ। ਇਹ ਇਸੇ ਤਰ੍ਹਾਂ ਥਾਪੇ ਗਏ ਸੀ ਵੀ ਫੌਜ 'ਚ ਵੀ ਇਹ ਡਿਊਟੀ ਕਰ ਰਹੇ ਨੇ ਤੇ ਚਿਹਰੇ 'ਚ ਬੈਠੇ ਨਿਤਨੇਮ ਵੀ ਕਰ ਰਹੇ ਨੇ।
ਨਹੀਂ, ਕੌਣ ਕੌਣ ਆਏ? ਫੱਗੂਵਾਲਾ ਸਾਹਿਬ, ਇਹ ਜਿਹੜੇ ਸੰਤ ਮਹਾਂਪੁਰਸ਼ ਬਣਾ ਕੇ ਅੰਗਰੇਜ਼ਾਂ ਨੇ ਭੇਜੇ ਸੀਗੇ, ਕੌਣ ਕੌਣ ਸੀਗੇ ਪਤਾ?
ਉਹਦਾ ਜੀ ਮੇਰੀ ਥੋੜ੍ਹੀ ਜਿਹੀ ਮੇਰੀ ਸਰੀਰਕ ਪੋਜੀਸ਼ਨ ਨਹੀਂ ਇੰਨਾ ਲੰਬਾ ਹੋਣਾ ਜੇ ਇਹ, ਤੇ ਮੈਂ ਤੁਹਾਨੂੰ ਦੱਸ ਸਕਦਾ ਸਾਰੇ ਘੁਣਸ ਵਾਲੇ ਸੀ ਸੰਤ ਬਾਬਾ ਅਤਰ ਸਿੰਘ, ਕਈ ਬਹੁਤ ਸੀਗੇ, ਮਤਲਬ ਪੰਜੇ ਮੇਰੇ ਹੁਣ ਦਿਮਾਗ ਤੋਂ ਆਊਟ ਨੇਗੇ।
ਬਾਬਾ ਈਸ਼ਰ ਸਿੰਘ ਵੀ ਦੱਸਦੇ ਆ।
ਹਾਂਜੀ ਹਾਂਜੀ ਹਾਂਜੀ, ਇਹ ਸਾਰੇ ਮਹਾਂਪੁਰਖ ਜਿੰਨੇ ਚਿੱਟੀ ਸਿਉਂਕ ਹੈ ਜਿਹੜੀ, ਮੈਂ ਚਿੱਟੀ ਸਿਉਂਕ ਕਹਿੰਦਾ ਉਹਨਾਂ ਨੂੰ।
ਫੱਗੂਵਾਲਾ ਸਾਹਿਬ, ਜਿੰਨੇ ਵੀ ਮੋਰਚੇ ਲੱਗਦੇ ਆ ਸਿੱਖ ਕੌਮ ਦੇ
ਜੀ,
ਉੱਥੇ ਜਿਨ੍ਹਾਂ ਤੁਸੀਂ ਹੁਣ ਗੱਲ ਕਰ ਰਹੇ ਹੋ ਚਿੱਟੀ ਸਿਉਂਕ ਦੀ, ਵੀ ਚਿੱਟੀ ਸਿਉਂਕ ਉੱਥੇ ਸਹਿਯੋਗ ਕਿਉਂ ਨਹੀਂ ਕਰਦੀ?
ਹਾਂਜੀ।
ਸਹਿਯੋਗ ਕਿਉਂ ਨਹੀਂ ਕਰਦੀ ਮੋਰਚਿਆਂ ਦੇ ਵਿੱਚ, ਜਿਹੜੀ ਤੁਸੀਂ ਹੁਣ ਗੱਲ ਕਹੀ ਹੈ?
ਨਹੀਂ, ਜਿਹੜੀ ਚਿੱਟੀ ਸਿਉਂਕ ਤਾਂ ਮੈਂ ਚੋਲਿਆਂ ਵਾਲੇ ਨੂੰ ਕਹਿ ਰਿਹਾ ਨਾ, ਜਿਹੜਾ ਚੋਲਿਆਂ ਵਾਲੇ ਲੋਕ ਨੇ ਜਿਨ੍ਹਾਂ ਨੇ ਪੈਦਾ ਕੀਤਾ।
ਹਾਂ, ਚਿੱਟੀ ਸਿਉਂਕ ਜਿਹੜੀ ਤੁਸੀਂ ਕਹਿ ਰਹੇ ਚੋਲਿਆਂ ਵਾਲੇ। ਹਾਂਜੀ ਹਾਂਜੀ।
ਜਿਹੜੇ ਸੁਚੇਤ ਨੇਗੇ ਉਹ ਤਾਂ ਅਕਾਲੀ ਦਲ ਦੇ ਰੂਪ ਚ ਆਏ ਤੇ ਸ਼੍ਰੋਮਣੀ ਕਮੇਟੀ ਦੇ ਰੂਪ ਚ ਆਏ ਤੇ ਸੁਚੇਤ ਲੋਕ ਨੇ ਜਿਹੜੇ।
ਹਾਂਜੀ।
ਹੈ ਜੀ।
ਤੇ ਲੇਕਿਨ ਉਹਨਾਂ ਦੀ ਦਸ਼ਾ ਆ ਹੁਣ ਮੇਰਾ ਬਾਹਰ ਸੁੱਟਣਾ, ਸਮਾਨ ਬਾਹਰ ਸੁੱਟਣਾ, ਮੇਰਾ ਬਿਸਤਰਾ ਬਾਹਰ ਸੁੱਟਣਾ, ਇਹ ਕਿਸ ਕਿਸ ਚੀਜ਼ ਦਾ ਸੰਕੇਤ ਹੈ?
ਹੂੰ। ਹਾਂਜੀ। ਹੂੰ।
ਇਹ ਕਿਸ ਚੀਜ਼ ਦਾ ਸੰਕੇਤ ਹੈ ਜੀ?
ਜੀ।
ਇਹਦਾ ਮਤਲਬ ਇਹ ਦਰਬਾਰ ਸਾਹਿਬ ਦੀ ਨਕਲ ਦੀ ਹਮਾਇਤ ਕਰਦੇ ਆ।
ਹੂੰ।
ਇਹਦਾ ਮਤਲਬ ਤਾਂ ਇਹ ਹੈ ਨਾ ਵੀ ਇਹ ਦਰਬਾਰ ਸਾਹਿਬ ਦੀ ਜਿਹੜੀ ਇਮਾਰਤ ਬਣ ਰਹੀ ਹੈ ਮਸਤੂਆਣੇ, ਉਹਦੀ ਹਮਾਇਤ ਕਰਦੇ ਆ, ਮੇਰਾ ਵਿਰੋਧ ਕਰਦੇ ਆ।
ਹੂੰ।
ਮੈਂ ਵਿਰੋਧ ਕਰਦਾ ਦਰਬਾਰ ਸਾਹਿਬ ਦੀ ਨਕਲ ਦਾ।
ਨਹੀਂ, ਹੁਣ ਫੱਗੂਵਾਲ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਇਸ ਮਸਲੇ ਤੇ ਹੁਣ ਦੀ ਮੌਜੂਦਾ ਸਥਿਤੀ ਦੇ ਵਿੱਚ ਕੀ ਬੋਲੇ ਹੈਗੇ ਆ?
ਨਹੀਂ, ਉਹ ਤਾਂ ਕੀ ਬੋਲਣਗੇ ਜੀ ਹੁਣ? ਉਹ ਤਾਂ ਅੱਜ ਮੈਨੂੰ ਤੇ ਇਹ ਪਤਾ ਲੱਗ ਰਿਹਾ ਸੀ ਵੀ ਅੱਜ ਉਹ ਮਸਤੂਆਣੇ ਆ ਰਹੇ ਨੇ।
ਉਹਨਾਂ ਨੇ ਅੱਛਾ ਜੀ।
ਉਹਨਾਂ ਨੇ ਮੇਰੀਆਂ ਲਿਖਤਾਂ ਦੀ, ਸਾਡੀਆਂ ਚਿੱਠੀਆਂ ਦਾ, ਆਪਦੇ ਹੁਕਮਨਾਮੇ ਬਾਰੇ ਤਾਂ ਸਾਰਾ ਕੁਝ ਭੁੱਲ ਗਏ। ਅੱਜ ਮੈਨੂੰ ਪਤਾ ਲੱਗਿਆ ਵੀ ਉਹ ਸੰਤ ਬਾਬਾ ਅਤਰ ਸਿੰਘ ਜੀ ਨੂੰ ਮਸਤੂਆਣੇ ਸ਼ਰਧਾ ਭੇਟ ਕਰਨ ਆ ਰਹੇ ਨੇ।
ਇੱਥੇ ਇੱਕ ਸਵਾਲ ਹੈ ਫੱਗੂਵਾਲਾ ਸਾਹਿਬ, ਜਿੰਨੀਆਂ ਸਿੱਖ ਜਥੇਬੰਦੀਆਂ ਨੇ, ਨਿਹੰਗ ਸਿੰਘ ਜਥੇਬੰਦੀਆਂ, ਕੀ ਉਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਵੀ ਦਰਬਾਰ ਸਾਹਿਬ ਦੀ ਨਕਲ ਹੋਰ ਜਾ ਰਹੀ ਹੈ? ਕਿਸੇ ਨੇ ਵਿਰੋਧ ਕੀਤਾ ਜਥੇਬੰਦੀਆਂ ਨੇ ਤੁਹਾਡੇ ਨਾਲ?
ਮੈਨੂੰ ਬਹੁਤ ਅਫਸੋਸ ਹੈ ਇਸ ਗੱਲ ਦਾ। ਮੈਂ ਬਰਗਾੜੀ ਮੋਰਚੇ ਦੇ ਮੂਹਰਲੀਆਂ ਸਫਾਂ ਦੇ ਵਿੱਚ ਹੋ ਕੇ ਲੜਾਈ ਲੜੀ ਆ, ਜੇਲ੍ਹ ਗਿਆ ਜਿੰਨੀ ਵਾਰੀ ਵੀ ਮਤਲਬ ਇਸ ਮਸਲਿਆਂ ਤੇ।
ਜੀ। ਜੀ।
ਤੇ ਮੈਨੂੰ ਇਸ ਮਸਲੇ ਤੇ ਚੁੱਪ ਕਿਉਂ ਨੇ, ਮੈਨੂੰ ਇਹ ਚਿੰਤਾ ਹੈ।
ਜੀ।
ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਵੀ ਹੋ ਗਿਆ, ਪਰ ਮੈਨੂੰ ਇਸ ਗੱਲ ਦੀ ਚਿੰਤਾ ਵੀ ਇਹ ਚੁੱਪ ਕਿਉਂ ਨੇ।
ਜੀ।
ਈਵਨ ਇੱਥੋਂ ਤੱਕ ਵੀ ਅੱਜ ਦਲਜੀਤ ਸਿੰਘ ਬਿੱਟੂ ਵੀ ਉੱਥੇ ਆਏ ਨੇ,
ਜੀ।
ਕੁਰਬਾਨੀ ਵਾਲੇ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਹਰੇਕ ਸਾਲ ਉੱਥੇ ਜਾਂਦਾ ਸ਼ਰਧਾ ਭੇਟ ਕਰਨ।
ਅੱਛਾ ਜੀ।
ਹਾਂਜੀ, ਲੇਕਿਨ ਅਫਸੋਸ ਯਾਰ ਇਸ ਗੱਲ ਦਾ, ਮੈਂ ਤੁਹਾਡੇ ਚੈਨਲ ਨੂੰ ਮੁਬਾਰਕ ਦਿੰਦਾ ਇਸ ਗੱਲ ਦੀ ਵੀ ਤੁਸੀਂ ਇਸ ਗੱਲ ਨੂੰ ਚੱਕਣ ਦਾ ਮੁੱਦਾ ਬਣਾਇਆ, ਵਸੀਲਾ ਬਣਾਇਆ।
ਜੀ।
ਪਰ ਅਫਸੋਸ ਹੈ ਇਸ ਗੱਲ ਦਾ ਵੀ ਇਹ ਸਾਡੀ ਅਗਵਾਈ ਕਰਨ ਵਾਲੇ ਲੀਡਰ ਇਹ ਕਿਉਂ ਇਸ ਗੱਲ,
ਹੂੰ।
ਉਸ ਸਰੋਵਰ ਦੀ ਕਾਰ ਸੇਵਾ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ
ਹਾਂਜੀ।
ਟੋਕਰੀ ਚੱਕ ਕੇ 2009 ਤੋਂ ਪਹਿਲਾਂ ਟੋਕਰੀ ਚੱਕ ਕੇ ਗਾਰ ਕੱਢਣ ਦੀ ਸੇਵਾ ਕਰ ਰਹੇ ਨੇ ਉੱਥੇ,
ਉੱਥੇ ਹੀ। ਠੀਕ ਹੈ, ਜਿਹੜੀ ਹੂਬਹੂ ਬਣਾਈ ਗਈ ਹੈ ਦਰਬਾਰ ਸਾਹਿਬ ਦੀ।
ਜਿਹੜੀ ਹੂਬਹੂ ਦਾ ਸਰੋਵਰ ਬਣਿਆ ਜਿੱਥੇ, ਉਹ ਉੱਥੋਂ ਗਾਰ ਕੱਢਣ ਦਾ ਉਹਦੀ ਕਾਰ ਸੇਵਾ ਸ਼ੁਰੂ ਕੀਤੀ ਸੀ।
ਫੱਗੂਵਾਲਾ ਸਾਹਿਬ, ਇਹ ਫਿਰ ਲੋਕ ਕੌਣ ਹੈਗੇ ਜਿਨ੍ਹਾਂ ਨੂੰ ਤੁਸੀਂ ਆਪਾਂ ਮੰਨਦੇ ਆ ਵੀ ਸਾਡੇ ਸਿੱਖ ਕੌਮ ਦੇ ਲੀਡਰ ਹੈ?
ਮੈਂ ਤਾਂ ਇਹ ਮਹਿਸੂਸ ਕੀਤਾ ਹੈ ਜੀ, ਮੈਂ ਇਹੀ ਇਸੇ ਲਈ ਤਾਂ ਸ਼੍ਰੋਮਣੀ ਕਮੇਟੀ ਨੂੰ ਕਿਹਾ ਸੀ ਜਿੱਥੇ ਮੈਂ ਅੱਜ ਬੈਠਾ ਸੀ ਨਾ, ਵੀ ਕੱਚਾ ਚਿੱਠਾ ਛਾਪੇ ਸ਼੍ਰੋਮਣੀ ਕਮੇਟੀ, ਵਾਈਟ ਪੇਪਰ ਛਾਪੇ।
ਜੀ। ਹੂੰ।
ਮੈਂ ਐਜੂਕੇਟਡ ਪਰਸਨ ਆ, ਮੈਂ ਇਹੀ ਕਿਹਾ ਸੀ ਵੀ ਇਹ ਕੱਚਾ ਚਿੱਠਾ ਛਾਪੋ ਵੀ ਮਾਲਕ ਕੌਣ ਹੈ।
ਜੀ।
ਸਾਡੀ ਜਾਇਦਾਦ ਤਾਂ ਸਾਡੀ ਤੁਹਾਡੀ ਜ਼ਮੀਨ ਦੇ ਉੱਤੇ, ਜੇ ਤੁਹਾਡੀ ਜ਼ਮੀਨ ਹੈ ਤੁਹਾਡੀ ਜ਼ਮੀਨ ਦੇ ਉੱਤੇ ਮੈਂ ਕੋਈ ਮੰਦਰ ਉਸਾਰੀ ਜਾਵਾਂ ਜਾ ਕੇ ਤੁਹਾਡੀ ਕਰਦੀ, ਵੀ ਕੌਣ ਬਣਾ ਰਿਹਾ, ਕੌਣ ਛਾਪ ਰਿਹਾ, ਕੌਣ ਕੀ ਇਹਦਾ ਕੀ ਹੈ ਮਤਲਬ ਇਹਦਾ, ਇਹ ਤਾਂ ਦੱਸਿਆ ਤਾਂ ਜਾਵੇ।
ਹਾਂਜੀ। ਜੀ। ਹੂੰ।
ਅੱਜ ਇਹ ਦੱਸਣ ਦੀ ਬਜਾਏ ਮੈਨੂੰ ਚੱਕ ਕੇ ਡਿਊਟੀ ਤੋਂ ਬਾਹਰ ਸੁੱਟਤਾ।
ਫੱਗੂਵਾਲਾ ਸਾਹਿਬ, ਮੈਂ ਤੁਹਾਨੂੰ ਸਵਾਲ ਕੀਤਾ ਸੀਗਾ ਵੀ ਜਥੇਬੰਦੀਆਂ ਸਹਿਯੋਗ ਕਿਉਂ ਨਹੀਂ ਕਰਦੀਆਂ, ਤੁਸੀਂ ਸਵਾਲ ਦਾ ਜਵਾਬ ਜਿਹੜਾ ਕਲੀਅਰ ਨਹੀਂ ਦਿੱਤਾ ਸਾਫ਼ ਕਰਕੇ।
ਨਹੀਂ, ਮੈਂ ਤਾਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਉਹਨਾਂ ਨੂੰ ਵੀ ਜੇ ਮੈਂ ਗਲਤ ਆ, ਇਹ ਦਰਬਾਰ ਸਾਹਿਬ ਦੀ ਨਕਲ ਹੈ ਨਹੀਂ, ਵੀ ਤੁਸੀਂ ਕਿਉਂ ਨਹੀਂ ਮਦਦ ਕਰਦੇ?
ਹੂੰ
ਤੁਸੀਂ ਆਪ ਅੱਗੇ ਲੱਗ ਕੇ, ਜੇ ਕੋਈ ਪਰਸਨੈਲਿਟੀ ਕਲੈਸ਼ ਹੈ ਕਿਸੇ ਦੇ ਨਾਲ, ਉਹ ਪਿੱਛੇ ਲੱਗ, ਮੈਂ ਤਾਂ ਪਿੱਛੇ ਲੱਗਣ ਨੂੰ ਤਿਆਰ ਹਾਂ ਇੱਥੇ।
ਜੀ, ਹੂੰ
ਮੈਂ ਤਾਂ ਕਿੰਨੇ ਹੀ ਮੁਕੱਦਮਿਆਂ ਦਾ ਇਹਦੇ ਗੱਲ ਦੇ ਵਿੱਚ ਉਹ ਕਰ ਰਿਹਾ, ਸਾਹਮਣਾ ਕਰ ਰਿਹਾ, ਜਿਹੜੇ ਜਾਲੀ ਮੁਕੱਦਮੇ ਬਣੇ ਨੇ ਮੇਰੇ ਤੇ ਢੀਂਡਸਾ ਸਾਹਿਬ ਵੱਲੋਂ।
ਇਹਦੇ ਤੇ ਕੇਸ ਵਗੈਰਾ ਲੱਗੇ ਹਾਈ ਕੋਰਟ ਚੋਂ?
ਹੈ ਜੀ?
ਕੋਈ ਕੇਸ ਵਗੈਰਾ ਲਗਾਇਆ ਹਾਈ ਕੋਰਟ ਚੋਂ?
ਕਿਹੜਾ ਜੀ?
ਇਹ ਜਿਹੜਾ ਮਸਲਾ ਤੁਸੀਂ ਜਿਸ ਮਸਲੇ ਤੇ ਬੈਠੇ ਸੀਗੇ, ਜਿਹੜੀ ਨਕਲ ਹੈ ਦਰਬਾਰ ਸਾਹਿਬ ਦੀ, ਇਹਦੇ ਤੇ ਕੋਈ ਕੇਸ ਵਗੈਰਾ ਲੱਗਿਆ ਕਿ ਨਹੀਂ ਲੱਗਿਆ?
ਇਹ ਮਸਲਾ ਤਾਂ ਜੀ ਸੰਤ ਕੇਸ ਤਾਂ ਜੀ ਸੰਤ ਆਤਰ ਸਿੰਘ ਢੀਂਡਸਾ ਮਤਲਬ ਵਰਸਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਚੱਲ ਰਿਹਾ।
ਜੀ, ਚੱਲਦਾ ਕੇਸ?
ਹਾਂ, ਇਹ ਤਾਂ ਅੱਜ ਜੇ ਢੀਂਡਸਾ ਸਾਹਿਬ ਸਟੇ ਵਾਪਸ ਲੈ ਲੈਣ ਤਾਂ ਸ਼੍ਰੋਮਣੀ ਕਮੇਟੀ ਦਾ ਮੁਕੰਮਲ ਕਬਜ਼ਾ ਹੋ ਜਾਂਦਾ। ਕਾਗਜ਼ੀ ਵਾਪਸ ਲੈਣਾ, ਐਪਲੀਕੇਸ਼ਨ ਇਹ ਦੇਣੀ ਹੈ ਢੀਂਡਸਾ ਸਾਹਿਬ ਨੇ,
ਨਹੀਂ, ਜਿਸ ਤਰ੍ਹਾਂ ਫੱਗੂਵਾਲਾ ਸਾਹਿਬ, ਜਿਸ ਤਰ੍ਹਾਂ ਤੁਸੀਂ ਹੁਣ ਕਬਜ਼ੇ ਦੀ ਗੱਲ ਕਰਦੇ ਹੋ ਵੀ ਕਬਜ਼ਾ ਹੁਣ ਇਸ ਟਾਈਮ ਸੁਖਦੇਵ ਸਿੰਘ ਢੀਂਡਸਾ ਦਾ ਹੈ,
ਸੁਖਦੇਵ ਸਿੰਘ ਢੀਂਡਸਾ ਦਾ ਜੀ।
ਤੇ ਨਾਲੇ ਤੁਸੀਂ ਕਹਿੰਦੇ ਵੀ SGPC ਦਾ ਵੀ ਨਾਲ ਉਹਨਾਂ ਦਾ ਕਬਜ਼ਾ ਹੈਗਾ।
ਕਬਜ਼ਾ ਨਹੀਂ ਜੀ, ਮਾਲਕੀ ਉਹਦੀ ਹੈ
ਮਾਲਕੀ SGPC ਹੈ, ਕਬਜ਼ਾ ਜਿਹੜਾ ਸੁਖਦੇਵ ਸਿੰਘ ਢੀਂਡਸਾ ਦਾ ਹੈ।
ਢੀਂਡਸੇ ਦਾ। ਹਾਂ,
ਤੇ ਕੌਣ ਛਡਵਾਏਗਾ ਕਬਜ਼ਾ ਫਿਰ ਇਹਨਾਂ ਕੋਲੋਂ?
ਸ਼੍ਰੋਮਣੀ ਕਮੇਟੀ ਦਾ ਹੱਕ ਬਣਦਾ ਜੀ। ਹੁਣ ਸ਼੍ਰੋਮਣੀ ਕਮੇਟੀ ਦਾ ਅੱਜ ਜਿਹੜਾ ਕਬਜ਼ਾ ਛਡਾਉਣ ਦੀ ਗੱਲ ਕਰਦਾ ਉਹਨੂੰ ਸੜਕ ਤੇ ਸੁੱਟਤਾ।
ਹੂੰ ਫੱਗੂਵਾਲਾ ਸਾਹਿਬ, ਜਿੰਨੀ ਵੀ ਤੁਸੀਂ ਕਾਰਵਾਈ ਕੀਤੀ ਹੈ, ਤੁਹਾਡਾ ਅਗਲਾ ਸਟੈਂਡ ਕੀ ਹੋਵੇਗਾ ਜੇ ਤੁਹਾਨੂੰ ਇਨਸਾਫ ਨਹੀਂ ਮਿਲਦਾ ਤਾਂ?
ਮੈਂ ਤਾਂ ਬੈਠਾ ਜੀ, ਮੈਂ ਤਾਂ ਪਾਣੀ ਵੀ ਛੱਡ ਦਿਆਂਗਾ,
ਹੁਣ ਬਾਹਰ ਹੀ ਬੈਠੋਗੇ ਭਵਾਨੀਗੜ੍ਹ ਦੇ ਗੁਰਦੁਆਰਾ ਸਾਹਿਬ ਦੇ?
ਮੈਂ ਸਰੀਰ ਲਾ ਦਿਆਂਗਾ।
ਹੈਲੋ, ਮੈਂ ਕਿਹਾ ਤੁਸੀਂ ਭਵਾਨੀਗੜ੍ਹ ਗੁਰਦੁਆਰਾ ਦੇ ਸਾਹਿਬ ਦੇ ਬਾਹਰ ਹੀ ਬੈਠੇ ਹੋ?
ਹਾਂਜੀ ਹਾਂਜੀ, ਬਾਹਰ ਜੀ, ਬਾਹਰ ਸੜਕ ਤੇ, ਰੋਡ ਤੇ, ਇੱਥੇ ਤਹਿਸੀਲ ਕੰਪਲੈਕਸ ਆ, ਉਹਦੇ ਨਾਲ ਗੁਰਦੁਆਰਾ।
ਇੱਥੇ ਇੱਕ ਸਵਾਲ ਹੈ ਕਿ ਤੁਸੀਂ ਮਸਤੂਆਣਾ ਸਾਹਿਬ ਉੱਥੇ ਕਿਉਂ ਨਹੀਂ ਬਾਹਰ ਬੈਠੇ ਸੜਕ ਤੇ ਧਰਨਾ ਲਾ ਕੇ?
<laughs> ਕਿ ਜਿਹੜੀ ਸ਼੍ਰੋਮਣੀ ਕਮੇਟੀ ਮਾਲਕ ਹੈ, ਇਹ ਉੱਥੇ ਇਹ ਕਿਉਂ ਨਹੀਂ ਬਹਿੰਦੇ ਉੱਥੇ ਜਾ ਕੇ,
ਹਾਂਜੀ। ਹੂੰ
ਜਿਹਦੀ ਜਾਇਦਾਦ ਨੱਪੀ ਹੋਈ ਹੈ।
ਹਾਂਜੀ।
ਮੈਂ ਤਾਂ ਪੰਥਕ ਹੋਣ ਦੇ ਨਾਤੇ ਇਹ ਗੱਲ ਕਹਿ ਰਿਹਾ ਵੀ ਆਪਣੀ ਜ਼ਮੀਨ ਕਿਸੇ ਨੇ ਨੱਪ ਰੱਖੀ ਹੈ।
ਹੂੰ ਹਾਂਜੀ।
ਮੈਂ ਤਾਂ ਬੱਚਾ ਆਪਦੇ ਬਜ਼ੁਰਗਾਂ ਨੂੰ ਕਹਿ ਰਿਹਾ, ਸ਼੍ਰੋਮਣੀ ਕਮੇਟੀ ਬਜ਼ੁਰਗ ਹੈ,
ਜੀ
ਵੀ ਤੁਸੀਂ ਆਪਣੀ ਜ਼ਮੀਨ ਨੱਪ ਰੱਖੀ ਆ, ਤੁਸੀਂ ਲੱਗੋ ਬਾਪੂ ਜੀ ਅੱਗੇ, ਆਪਾਂ ਨੂੰ ਛੁਡਾਈਏ।
ਜੀ।
ਮੇਰਾ ਰੋਲ ਤਾਂ ਇਹ ਹੈ।
ਹੂੰ
ਮਸਤੂਆਣੇ ਮੈਂ ਜਾ ਸਕਦਾ, ਲੇਕਿਨ ਉੱਥੇ ਤਾਂ ਇੱਕੋ ਕੰਮ ਹੁੰਦਾ ਵੀ ਘੱਲੂਘਾਰਾ ਹੋ ਸਕਦਾ।
ਅੱਛਾ ਜੀ।
ਹਾਂ, ਉੱਥੇ ਘੱਲੂਘਾਰਾ ਹੋ ਸਕਦਾ, ਕਿਉਂਕਿ ਉੱਥੇ ਨਰੈਣੂ ਮਹੰਤ ਦੇ ਗੁੰਡੇ ਨੇ ਜਿਹੜੇ ਉਹ ਹਾਜ਼ਰ ਨੇ।
ਉੱਥੇ ਲੜਾਈ ਮਤਲਬ ਵੱਧ ਸਕਦੀ ਹੈ।
ਲੜਾਈ ਕੀ ਕਤਲੋਗਾਰਤ ਮਹਾਭਾਰਤ ਹੋ ਜਾਣੀ ਜੀ। ਮੈਂ ਨਹੀਂ ਚਾਹੁੰਦਾ ਵੀ ਬਲੱਡ ਸ਼ੈਡ ਹੋਵੇ ਕੌਮ ਦਾ ਆਪਸ ਦੇ ਵਿੱਚ।
ਅੱਛਾ, ਇਸੇ ਕਰਕੇ ਤੁਸੀਂ ਉੱਥੇ ਨਹੀਂ ਬੈਠੇ ਹੋ।
ਹਾਂ, ਸੁਪਰੀਮ ਕੋਰਟ ਹੈ ਸਾਡੀ, ਅਕਾਲ ਤਖਤ ਸਾਹਿਬ, ਇਹਨੂੰ ਸੋ ਮੋਟੋ ਕੋਲ ਲਵੇ ਜੀ ਇੱਕ।
ਕਿਉਂ ਨਹੀਂ ਲੈਂਦਾ?
ਸੋ ਫੱਗੂਵਾਲਾ ਸਾਹਿਬ, ਅਖੀਰ ਦੇ ਵਿੱਚ ਗੱਲ ਕਰਦੇ ਹਾਂ ਵੀ ਜਿਵੇਂ ਸੁਖਦੇਵ ਸਿੰਘ ਢੀਂਡਸਾ ਤੁਸੀਂ ਕਬਜ਼ਾ ਦੱਸ ਦਿਓ ਕਿੰਨੀ ਜਾਇਦਾਦ ਹੈਗੀ ਹੈ ਤੇ ਕਿੰਨੇ ਗੁਰਦੁਆਰਾ ਸਾਹਿਬ ਦੀ ਸਾਰੀ ਜਾਇਦਾਦ ਕਿੰਨੀ ਬਣਦੀ ਹੈ?
ਜੀ, 400 ਕਿੱਲਾ ਜ਼ਮੀਨ ਦਾ ਜੀ, ਏਕੜ ਕਹਿੰਦੇ ਹਾਂ ਅਸੀਂ ਪੰਜਾਬ ਮਾਲਵੇ ਵਾਲੇ।
ਜੀ ਜੀ।
400 ਏਕੜ ਜ਼ਮੀਨ ਦਾ, ਬਹੁਤ ਵੱਡੇ ਵੱਡੇ ਵਿਦਿਅਕ ਅਦਾਰੇ ਨੇ।
ਜੀ।
ਸੰਤ ਬਾਬਾ ਅਤਰ ਸਿੰਘ ਜੀ ਆਪ ਬਣਾ ਗਏ ਸੀ ਅਕਾਲ ਕਾਲਜ ਕੌਂਸਲ। ਹਾਂਜੀ, ਵਿਦਿਅਕ ਅਦਾਰੇ ਉਹ ਦੇਖਦੀ ਆ, ਟਰਸਟ ਸਾਰਾ ਮਾਲਕ ਹੈ, ਟਰਸਟ ਦੇ ਚੇਅਰਮੈਨ ਢੀਂਡਸਾ ਸਾਹਿਬ ਨੇ।
ਬਾਕੀ ਸੰਪਤੀ ਕਿੰਨੀ ਹੈ 400 ਏਕੜ ਤੋਂ ਇਲਾਵਾ?
ਉਹਦਾ ਜੀ ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ ਜਿਹਨੂੰ ਆਪਾਂ ਜੇ ਬਿਲਡਿੰਗਾਂ ਬਣੀਆਂ ਨੇ ਜਿਹੜੀਆਂ ਮੇਅਰ ਮਕੇਰੀਆ ਜੀ।
ਕਰੋੜਾਂ ਕਰੋੜਾਂ ਅਰਬਾਂ 'ਚ ਹੋਵੇਗੀ।
ਹਾਂ, ਉਹ ਅਰਬਾਂ ਰੁਪਏ ਦੀ ਜਾਇਦਾਦ ਆ ਜੀ। 1 ਅਰਬ ਰੁਪਈਆ ਤਾਂ ਜੀ, 1 ਅਰਬ ਰੁਪਈਆ ਤਾਂ ਢੀਂਡਸਾ ਸਾਹਿਬ ਕਨੀ ਨਿਕਲਦਾ ਜੇ ਸ਼੍ਰੋਮਣੀ ਕਮੇਟੀ ਅੱਜ ਕੱਢੇ।
ਜੀ।
1 ਅਰਬ ਬਣਦਾ ਢੀਂਡਸਾ ਸਾਹਿਬ ਕਨੀ ਜਦੋਂ ਇਹਨਾਂ ਦਾ ਕਬਜ਼ਾ 40 ਸਾਲ ਦਾ, 40 ਸਾਲ ਦਾ ਹੈ
ਅੱਛਾ, 40 ਸਾਲ ਤੋਂ ਕਬਜ਼ਾ ਚੱਲਦਾ ਹੈ।
ਢੀਂਡਸਾ ਸਾਹਿਬ ਦਾ।
40 ਸਾਲ ਤੋਂ।
ਹਾਂਜੀ ਹਾਂਜੀ ਹਾਂਜੀ।
ਤੇ SGPC ਕਿਉਂ ਸੁੱਤੀ ਹੈ ਫਿਰ?
ਆ ਜਗਾਉਣ ਲਈ ਬੈਠਾ, ਉਹਨੂੰ ਜਾ ਕੇ ਬਾਹਰ ਸੁੱਟਤਾ ਜੀ, ਸੁੱਤੀ ਪਈ।
ਅੱਛਾ ਜੀ।
ਸ਼੍ਰੋਮਣੀ ਕਮੇਟੀ ਨੂੰ ਜਗਾਉਣ ਲਈ ਮੈਂ ਇੱਥੇ ਬੈਠਿਆ ਸੀ, ਮੈਨੂੰ ਚੱਕ ਕੇ ਬਾਹਰ ਸੁੱਟਤਾ।
ਜੀ ਜੀ।
ਹਾਂਜੀ
ਸੋ purshotam singh fagguwala ਸਾਹਿਬ, ਆਪ ਜੀ ਨੇ ਜਾਣਕਾਰੀ ਦਿੱਤੀ ਹੈ ਮਸਤੂਆਣਾ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਦਰਬਾਰ ਸਾਹਿਬ ਦੀ ਨਕਲ ਹੋਣ ਜਾ ਰਹੀ ਸੀਗੀ, ਜਿਹਦੇ ਵਿੱਚ ਤੁਸੀਂ ਮਰਨ ਵਰਤ ਰੱਖਿਆ ਸੀਗਾ, ਤੁਹਾਡਾ ਹੋਰ ਵੀ ਤੁਸੀਂ ਜਦੋਜਹਿਦ ਕੀਤੀ ਹੈਗੀ ਹੈ, ਲੇਕਿਨ ਤੁਹਾਡੀ ਗੱਲ ਜਿਹੜੀ ਉੱਥੇ ਸੁਣਵਾਈ ਨਹੀਂ ਹੋਈ।
ਜੀ
ਸੋ ਜਾਣਕਾਰੀ ਤੁਸੀਂ ਦਿੱਤੀ ਹੈਗੀ ਹੈ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਜੀ ਜੀ, thank you ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ।